ਪੰਜਾਬ ਦੀ ਧਰਤੀ ਜਿਹੜੀ ਮਾਂ ਵਾਂਗ ਆਪਣੇ ਪੁੱਤਰਾਂ ਨੂੰ ਸਾਂਭਦੀ ਹੈ, ਅੱਜ ਰੋ ਰਹੀ ਹੈ। ਹੜ੍ਹਾਂ ਨੇ ਇੰਨੀ ਤਬਾਹੀ ਮਚਾਈ ਹੈ ਕਿ ਹੁਣ ਮੋਇਆਂ ਦੀ ਮਿੱਟੀ ਰੁਲ ਗਈ ਹੈ। ਸੁੱਕੇ ਚੁੱਲ੍ਹੇ, ਬੇਘਰ ਪਰਿਵਾਰ, ਰੋਂਦੀਆਂ ਮਾਵਾਂ ਤੇ ਉਹ ਲੋਕ ਜਿੱਥੇ ਜ਼ਿੰਦਗੀ ਨੂੰ ਤਾਂ ਛੱਡੋ, ਮੌਤ ਨੂੰ ਵੀ ਚੈਨ ਨਹੀਂ ਹੈ। ਦਰਅਸਲ ਪੰਜਾਬੀ Tribune ਦੇ ਸੀਨੀਅਰ ਪੱਤਰਕਾਰ ਚਰਨਜੀਤ ਭੁੱਲਰ ਹੋਣਾਂ ਦੀ ਰਿਪੋਰਟ ਬਿਆਨ ਕਰਦੀ ਹੈ ਕਿ ਪੰਜਾਬ ਦੇ ਵਿੱਚ ਆਏ ਇਹਨਾਂ ਹੜ੍ਹਾਂ ਨੇ ਹੁਣ ਤੱਕ 50 ਤੋਂ ਵੱਧ ਜਾਨਾਂ ਲੈ ਲਈਆਂ ਨੇ, ਪਰ ਇਹ ਜਾਨਾਂ ਗਵਾਉਣ ਵਾਲੇ ਅਭਾਗੇ ਲੋਕ ਕਿੰਨੇ ਬੇਬਸ ਨੇ ਕਿ ਉਹਨਾਂ ਨੂੰ ਆਪਣੇ ਪਿੰਡ ਦੀ ਭੌਂ ਵੀ ਨਸੀਬ ਨਹੀਂ ਹੋਈ। ਸ਼ਮਸ਼ਾਨ ਘਾਟ ਪਾਣੀ ਦੇ ਵਿੱਚ ਡੁੱਬੇ ਹੋਏ ਨੇ ਅਤੇ ਮਿੱਟੀ ਨੂੰ ਮਿੱਟੀ ਵਿੱਚ ਮਿਲਾਉਣ ਦੇ ਲਈ ਦੂਰ ਦੁਰਾਡੇ ਭੱਜਣਾ ਪੈ ਰਿਹਾ ਹੈ। ਇਹ ਕਹਾਣੀ ਹੈ ਕੁਲਵਿੰਦਰ ਕੌਰ ਦੀ। ਬਚਪਨ ਤੋਂ ਹੀ ਹੜ੍ਹਾਂ ਦੇ ਕਹਿਰ ਦੇ ਨਾਲ ਲੜਦੀ ਆਈ ਕੁਲਵਿੰਦਰ ਪਹਿਲਾਂ ਹੀ ਸਹੁਰੇ ਘਰ ਦੀ ਥਾਂ ਪੇਕੇ ਘਰ ਰਹਿ ਰਹੀ ਸੀ ਤੇ ਹੁਣ ਖੁਦ ਹੜ੍ਹਾਂ ਦੇ ਪਾਣੀ ਦੇ ਵਿੱਚ ਪੈਰ ਫਿਸਲਿਆ ਤਾਂ ਜ਼ਿੰਦਗੀ ਦੀ ਡੋਰ ਟੁੱਟ ਗਈ। ਉਸ ਦਾ ਅਖੀਰਲਾ ਸਫ਼ਰ ਵੀ ਇੰਨਾ ਮੁਸ਼ਕਿਲ ਹੋਵੇਗਾ, ਕਿਸੇ ਨੇ ਸੋਚਿਆ ਨਹੀਂ ਸੀ। ਪਿੰਡ ਦਾ ਸ਼ਮਸ਼ਾਨ ਘਾਟ ਵੀ 9-9 ਫੁੱਟ ਪਾਣੀ ਦੇ ਵਿੱਚ ਡੁੱਬਿਆ ਹੋਇਆ ਸੀ। ਅਖੀਰ ਕੁਲਵਿੰਦਰ ਨੂੰ 3 ਕਿਲੋਮੀਟਰ ਦੂਰ ਇੱਕ ਨਾਲੇ ਦੇ ਕੰਢੇ ਤੇ ਮਿੱਟੀ ਮਿਲੀ। ਕਿੰਨੀ ਵੱਡੀ ਤਰਾਸਦੀ ਹੈ ਇਹ। ਜ਼ਿੰਦਗੀ ਭਰ ਦੁੱਖ ਝੱਲ ਕੇ ਮਰਨ ਵਾਲੀ ਔਰਤ ਨੂੰ ਮਰ ਕੇ ਵੀ ਚੈਨ ਨਾ ਮਿਲਿਆ। ਉਸ ਦੀ ਰੂਹ ਵੀ ਰੋ ਰਹੀ ਹੋਵੇਗੀ, ਪਿੰਡ ਦੀ ਮਿੱਟੀ ਨੂੰ ਛੂਹਣ ਦੇ ਲਈ ਤਰਸ ਰਹੀ ਹੋਵੇਗੀ ਤੇ ਕੁਝ ਇਸ ਕਦਰ ਮਾਂ ਧਰਤੀ ਦੀ ਗੋਦ ਵੀ ਉਸ ਦੇ ਲਈ ਛੋਟੀ ਹੋ ਗਈ। ਇਹ ਹੈ ਰੇਸ਼ਮਾ ਦੀ ਕਹਾਣੀ, ਪਿੰਡ ਕੌਲੀਆਂ, ਜ਼ਿਲ੍ਹਾ ਪਠਾਨਕੋਟ ਤੋਂ। ਉਸ ਦਾ ਭਤੀਜਾ ਪਾਣੀ ਦੇ ਵਿੱਚ ਫਿਸਲ ਗਿਆ। ਰੇਸ਼ਮਾ ਦੌੜੀ ਉਸ ਨੂੰ ਬਚਾਉਣ ਦੇ ਲਈ, ਪਰ ਕਿਸਮਤ ਨੂੰ ਤਾਂ ਕੁਝ ਹੋਰ ਹੀ ਮਨਜ਼ੂਰ ਸੀ। ਨਾ ਕੇਸ਼ਵ ਬਚਿਆ ਤੇ ਨਾ ਹੀ ਰੇਸ਼ਮਾ। ਪਿੰਡ ਦਾ ਸ਼ਮਸ਼ਾਨ ਘਾਟ ਵੀ ਰਾਵੀ ਦੀ ਭੇਟ ਚੜ੍ਹ ਗਿਆ। ਰੇਸ਼ਮਾ ਦੇ ਆਖਰੀ ਸਾਹ ਵੀ ਪਿੰਡ ਦੀ ਜੂਹ ਤੋਂ ਬਾਹਰ ਮੁੱਕੇ। ਅਖੀਰ ਦੋਵਾਂ ਦਾ ਸ਼ਾਹਪੁਰ ਕੰਡੀ ਦੇ ਵਿੱਚ ਸਿਵਾ ਬਾਲਿਆ ਗਿਆ। ਉਸ ਦਾ ਦਿਲ ਕਿੰਨਾ ਤੜਫਿਆ ਹੋਵੇਗਾ। ਭਤੀਜੇ ਨੂੰ ਬਚਾਉਣ ਦੇ ਲਈ ਜਾਨ ਵਾਰ ਦਿੱਤੀ, ਪਰ ਹੜ੍ਹਾਂ ਨੇ ਤਾਂ ਸਭ ਕੁਝ ਹੀ ਖੋਹ ਲਿਆ ਹੈ। ਇਹ ਕਹਾਣੀ ਨਹੀਂ, ਇਹ ਤਾਂ ਅੱਜ ਪੰਜਾਬ ਦੀਆਂ ਹਜ਼ਾਰਾਂ ਮਾਵਾਂ ਤੇ ਔਰਤਾਂ ਦਾ ਦਰਦ ਹੈ। ਅੰਮ੍ਰਿਤਸਰ ਦੇ ਬਲਾਕ ਰਾਮਦਾਸ ਦੇ ਵਿੱਚ ਪੈਂਦੇ ਪਿੰਡ ਭੈੜੇਵਾਲ, ਇੱਥੇ ਕਈ ਦਿਨਾਂ ਤੋਂ ਗੋਡੇ-ਗੋਡੇ ਪਾਣੀ ਹੈ। ਰਾਵੀ ਦਰਿਆ ਤੋਂ 6 ਕਿਲੋਮੀਟਰ ਦੂਰ ਹੋਣ ਦੇ ਬਾਵਜੂਦ ਵੀ ਇਹ ਪਿੰਡ ਹੜ੍ਹਾਂ ਦੀ ਲਪੇਟ ਦੇ ਵਿੱਚ ਆ ਗਿਆ। ਗੁਰਜੋਤ ਸਿੰਘ ਪਾਣੀ ਦੇ ਵਿੱਚ ਕੁਝ ਪਲਾਂ ਦੇ ਵਿੱਚ ਹੀ ਜਜ਼ਬ ਹੋ ਗਿਆ, ਪਰ ਉਸ ਦੀ ਦੇਹ ਨੂੰ ਵੀ ਆਪਣੇ ਪਿੰਡ ਦੀ ਮਿੱਟੀ ਨਾ ਨਸੀਬ ਹੋਈ। 25 ਕਿਲੋਮੀਟਰ ਦੂਰ ਰਾਜਾ ਸਾਂਸੀ ਲਿਜਾ ਕੇ ਸੰਸਕਾਰ ਕਰਨਾ ਪਿਆ। ਕਿੰਨੀ ਬੇਬਸੀ ਹੈ ਇਹ। ਜ਼ਿੰਦਗੀ ਭਰ ਪਿੰਡ ਦੇ ਵਿੱਚ ਰਹਿਣ ਵਾਲੇ ਨੂੰ ਮੌਤ ਤੋਂ ਬਾਅਦ ਘਰ ਵੀ ਨਸੀਬ ਨਾ ਹੋਇਆ। ਉਸ ਦੇ ਪਰਿਵਾਰ ਨੂੰ ਹਮੇਸ਼ਾ ਇਹ ਮਲਾਲ ਰਹੇਗਾ ਕਿ ਗੁਰਜੋਤ ਨੂੰ ਆਪਣੇ ਪਿੰਡ ਦੀ ਮਿੱਟੀ ਵਿੱਚ ਨਹੀਂ ਸਮੇਟ ਸਕੇ। ਸੋਚੋ, ਇੱਕ ਪੁੱਤਰ ਆਪਣੀ ਮਾਂ ਦੀਆਂ ਅੱਖਾਂ ਸਾਹਮਣੇ ਮਿੱਟੀ ਹੋ ਗਿਆ, ਪਰ ਮਾਂ ਦੇ ਪਿੰਡ ਦੀ ਮਿੱਟੀ ਉਸ ਨੂੰ ਨਸੀਬ ਨਾ ਹੋਈ।
ਪਠਾਨਕੋਟ ਦਾ ਬਾਗ ਹੁਸੈਨ, ਰਾਵੀ ਦਾ ਬੰਨ੍ਹ ਟੁੱਟਿਆ ਤੇ ਉਸ ਦਾ ਸਾਰਾ ਪਰਿਵਾਰ ਹੀ ਲਹਿਰਾਂ ਦੇ ਵਿੱਚ ਸਮਾ ਗਿਆ। ਦਾਦੀ ਆਪਣੇ ਦੋ ਪੋਤਰਿਆਂ ਸਮੇਤ ਪਾਣੀ ਦੇ ਵਿੱਚ ਗਾਇਬ ਹੋ ਗਈ। ਹਾਲੇ ਤੱਕ ਉਸ ਦੇ ਨਿਸ਼ਾਨ ਨਹੀਂ ਮਿਲੇ। ਬਾਗ ਹੁਸੈਨ ਜਦ ਇਕੱਲਾ ਘਰ ਪਰਤਿਆ, ਉਸ ਦੇ ਮੋਢੇ ਤੇ ਇਕੱਲੀ ਬੱਚੀ ਦੀ ਮ੍ਰਿਤਕ ਦੇਹ ਸੀ। ਉਹ ਬੱਚੀ ਨੂੰ ਦੂਰ ਦੁਰਾਡੇ ਕਿਸੇ ਅਜਨਬੀ ਕਬਰ ਦੇ ਵਿੱਚ ਦਫਨਾਉਣਾ ਪਿਆ। ਕੀ ਇਸ ਤੋਂ ਕੋਈ ਵੱਡੀ ਬੇਦਰਦੀ ਹੋ ਸਕਦੀ ਹੈ? ਇਹ ਗੁੱਜਰ ਭਾਈਚਾਰੇ ਦੀ ਤਰਾਸਦੀ ਨਹੀਂ, ਇਹ ਤਾਂ ਪੂਰੇ ਪੰਜਾਬ ਦਾ ਦਰਦ ਹੈ। ਅਜੀਤ ਸਿੰਘ ਦੀ ਲਾਸ਼ ਬਾਗ ਦੇ ਵਿੱਚ ਤੈਰਦੀ ਮਿਲੀ। ਉਸ ਦਾ ਪੁੱਤਰ ਲਵਪ੍ਰੀਤ 4 ਕਿਲੋਮੀਟਰ ਦੂਰ ਰਾਮਦਾਸ ਲੈ ਗਿਆ ਉਸ ਨੂੰ ਮਿੱਟੀ ਦੇਣ ਦੇ ਲਈ। ਲਵਪ੍ਰੀਤ ਦਾ ਚਿਹਰਾ ਦੱਸਦਾ ਹੈ ਕਿ ਇਹ ਹੜ੍ਹ ਸਦਾ ਲਈ ਉਸ ਦੀ ਰੂਹ ਤੇ ਜ਼ਖਮ ਛੱਡ ਗਏ ਨੇ। ਉਸ ਨੂੰ ਹਮੇਸ਼ਾ ਮਲਾਲ ਰਹੇਗਾ ਕਿ ਬਾਪ ਨੂੰ ਮਨੁੱਖੀ ਜਾਮਾ ਤਾਂ ਮਿਲਿਆ, ਪਰ ਮਰ ਕੇ ਵੀ ਚੈਨ ਨਾ ਮਿਲ ਸਕਿਆ। ਅੱਜ ਪੰਜਾਬ ਦੇ ਹਰ ਪਿੰਡ ਤੋਂ ਇੱਕੋ ਹੀ ਸੁਰ ਸੁਣਾਈ ਦਿੰਦੀ ਹੈ, ਰੋਣਾ, ਚੀਖਣਾ ਤੇ ਬੇਬਸੀ। ਹੜ੍ਹਾਂ ਨੇ ਲੋਕਾਂ ਦੇ ਘਰ ਨਹੀਂ, ਸੁਪਨੇ ਵੀ ਰੋਲ ਦਿੱਤੇ ਨੇ। ਕਿਸੇ ਦੀ ਛੱਤ ਟੁੱਟ ਗਈ ਹੈ, ਕਿਸੇ ਦੀ ਮਾਂ ਵਿਛੜ ਗਈ ਹੈ, ਕਿਸੇ ਦਾ ਪੁੱਤਰ ਤੇ ਕਿਸੇ ਦੀ ਰੂਹ ਹੀ ਪਾਣੀ ਦੇ ਵਿੱਚ ਲੀਨ ਹੋ ਗਈ ਹੈ। ਇਹ ਸਿਰਫ ਹੜ੍ਹ ਨਹੀਂ, ਇਹ ਉਹ ਕਹਿਰ ਹੈ ਜਿਸ ਨੇ ਸਭ ਨੂੰ ਬੇਚੈਨ ਕਰ ਦਿੱਤਾ ਹੈ, ਜਿਸ ਨੇ ਮਾਰਿਆਂ ਨੂੰ ਵੀ ਆਪਣੀ ਮਾਂ ਧਰਤੀ ਦੀ ਗੋਦ ਤੋਂ ਵਿਛੋੜ ਦਿੱਤਾ ਹੈ। ਜਿਨ੍ਹਾਂ ਪਰਿਵਾਰਾਂ ਦਾ ਸਭ ਕੁਝ ਹੜ੍ਹਾਂ ਦੇ ਵਿੱਚ ਰੁੜ ਗਿਆ ਹੈ, ਉਹਨਾਂ ਦੀਆਂ ਸੱਧਰਾਂ ਦਿਨ ਦਿਹਾੜੇ ਫੌਤ ਹੋ ਗਈਆਂ ਨੇ। ਅੱਜ ਪੰਜਾਬ ਰੋ ਰਿਹਾ ਹੈ ਅਤੇ ਇਸ ਦੇ ਵਾਸੀ ਪੁੱਛ ਰਹੇ ਨੇ, ਜਦ ਮੋਇਆਂ ਦੀ ਮਿੱਟੀ ਵੀ ਰੁਲ ਰਹੀ ਹੈ ਤਾਂ ਸਾਨੂੰ ਚੈਨ ਕਿਵੇਂ ਆਵੇਗਾ?